सर, अरविंद केजरीवाल जमानत के बाद पहली बार पंजाब आए हैं, अब वो रोड शो करने वाले हैं अपने उम्मीदवारों के हक में, तो क्या लगता है कि आम आदमी पार्टी की स्थिति मजबूत हो पाएगी?
ਕੇਜਰੀਵਾਲ ਇੱਕ ਸ਼ਰਾਬ ਦੇ ਬਹੁਤ ਬੜੇ ਘੁਟਾਲੇ 'ਚ ਨਾਮਜ਼ਦ ਜੇਲ੍ਹ 'ਚੋਂ ਸਿਰਫ 15 ਦਿਨਾਂ ਵਾਸਤੇ ਬਾਹਰ ਆ ਰਿਹਾ ਹੈ। ਅਜਿਹੇ ਬੰਦੇ ਪਰ ਅਸੀਂ ਕਿਆ ਵਿਸ਼ਵਾਸ ਕਰ ਸਕਦੇ ਹਾਂ? ਦਿੱਲੀ ਦੇ ਵਿੱਚ ਬਹੁਤ ਬੜਾ ਸ਼ਰਾਬ ਦਾ ਘੁਟਾਲਾ ਹੋਇਆ ਤੇ ਉਹੀ ਘੁਟਾਲਾ ਪੰਜਾਬ ਵਿੱਚ ਵੀ ਹੋਇਆ। ਪੰਜਾਬ ਦੇ ਵਿੱਚ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਅਸੀਂ ਉਹ ਕਾਰਵਾਈ ਦੀ ਮੰਗ ਕਰਦੇ ਹਾਂ, ਕਿਉਂਕਿ ਦਿੱਲੀ ਵਾਲਿਆਂ ਨੇ ਤਾਂ ਇਹ ਜਿਹੜੀ ਸ਼ਰਾਬ ਦੀ ਪਾਲਿਸੀ ਆ ਵਾਪਸ ਵੀ ਲੈ ਲਈ ਸੀ, ਪੰਜਾਬ ਵਾਲਿਆਂ ਨੇ ਤਾਂ ਅੱਜ ਤੱਕ ਵਾਪਸ ਵੀ ਨਹੀਂ ਲਈ। ਸਾਡਾ ਮੁੱਖ ਮੰਤਰੀ ਕੇਂਦਰੀ ਸਰਕਾਰ ਦੇ ਨਾਲ ਮਿਲ ਕੇ ਇਹ ਜਿਹੜੇ ਘੁਟਾਲਾ ਹੋਇਆ ਇਸ ਨੂੰ ਲੁਕੋ ਰਿਹਾ। ਕੇਜਰੀਵਾਲ ਦਾ ਇੱਥੇ ਸਵਾਗਤ ਨਹੀਂ, ਉਸ ਦਾ ਵਿਰੋਧ ਹੋਣਾ ਚਾਹੀਦਾ ਹੈ ਕਿ ਅਜਿਹਾ ਬੰਦਾ ਜਿਹੜਾ ਲੁੱਟ ਕੇ ਖਾ ਗਏ ਸਾਡੇ ਪੈਸੇ ਨੂੰ, ਇਹਨਾਂ ਨੇ ਜਹਾਜ਼ਾਂ ਦੇ ਧੂਏ 'ਚ ਰੋਲਤਾ।